ਤਾਂ ਉੱਥੇ ਸਿੱਧੂ ਐਂਕਰਿੰਗ ਕਰ ਰਿਹਾ ਸੀਗਾ, ਤਾਂ ਸਿੱਧੂ ਨੇ ਉਹ ਗਾਣਾ ਉੱਥੇ ਲਾਈਵ ਸੁਣਾਇਆ।
ਕਿਸੇ ਨੂੰ ਨਹੀਂ ਪਤਾ ਸੀ ਉਹ ਗਾਣੇ ਲੀਕ ਹੋਣਗੇ। ਫਾਇਦਾ ਇਹ ਹੈ ਕਿ ਨਾਮ ਸਿੱਧੂ ਦਾ ਹੀ ਵੱਜਣਾ। ਜਾਂ ਸਿੱਧੂ ਦਾ ਜੀ ਵੈਗਨ ਗਾਣਾ ਚੱਲਿਆ, ਜਿਨ੍ਹਾਂ ਕੋਲ ਇਹ ਗਾਣੇ ਸੀਗੇ ਫਿਰ ਉਹਨਾਂ ਨੇ ਲੀਕ ਕਰਤੇ ਕਿ ਯਾਰ ਤਾਂ ਉਦੋਂ ਇਹ ਗਾਣੇ ਯੂਜ਼ ਹੋਣਗੇ।
ਕੋਈ ਹੋਰ ਐਸਾ ਗਾਣਾ ਹੈਗਾ ਜਿਹੜਾ ਹਜੇ ਤੱਕ ਤੁਹਾਡੇ ਕੋਲ ਪਿਆ ਤੇ ਰਿਲੀਜ਼ ਨਹੀਂ ਹੋਇਆ ਹੈਗਾ?
ਹੈਗੇ ਆ ਭਾਜੀ ਗਾਣੇ।
ਕਿ ਜਿਹੜਾ A I the system ਜਿਹੜਾ ਹੁਣ ਆ ਗਿਆ ਹੈ ਨਾ, ਇਹਨੇ ਬਹੁਤ ਜ਼ਿਆਦਾ ਇਫੈਕਟ ਪਾਇਆ ਆਰਟਿਸਟਾਂ ਦੇ ਉੱਪਰ ਵੀ। ਜਿਵੇਂ ਹੁਣ ਸਿੱਧੂ ਦੇ ਗਾਣੇ ਅੱਜ ਕੱਲ੍ਹ ਆ ਰਹੇ ਹੈ A I ਤੋਂ ਜਨਰੇਟ ਕਰਕੇ, ਵੋਕਲਸ ਉਹ ਸੇਮ ਐਦਾਂ ਹੀ ਲੱਗਦਾ ਕਿ ਉਹਨੇ ਹੀ ਗਾਏ ਹੁੰਦੇ ਆ।
ਹੂੰ ਹੂੰ
ਤੇ ਇਸ ਚੀਜ਼ ਦਾ ਇਫੈਕਟ ਪਊਗਾ ਮਿਊਜ਼ਿਕ ਪ੍ਰੋਡਿਊਸਰਸ ਦੇ ਉੱਪਰ ਵੀ, ਆਰਟਿਸਟ ਦੇ ਉੱਪਰ ਵੀ।
ਦੇਖੋ ਮੈਨੂੰ ਇਹ ਮੈਨੂੰ ਇਹ ਲੱਗਦਾ ਕਿ ਜੇ ਆਪਾਂ ਕਿਸੇ ਦੇ ਵੀ ਆਰਟਿਸਟ ਦੀ ਆਵਾਜ਼ ਯੂਜ਼ ਕਰਦੇ ਹਾਂ ਏ ਆਈ, ਫਾਇਦਾ ਤਾਂ ਐਟ ਲਾਸਟ ਉਹਨੂੰ ਹੀ ਹੁੰਦਾ ਕਿ ਉਹਦੀ ਆਵਾਜ਼ ਹੈ, ਉਹਦਾ ਨਾਮ ਵੱਜ ਰਿਹਾ ਕਿਤੇ ਨਾ ਕਿਤੇ।
ਹਾਂ,
ਪਰ ਉਹਦਾ ਨੁਕਸਾਨ ਇਹ ਹੈ ਕਿ ਕਦੇ-ਕਦੇ ਉਹ ਆਰਟਿਸਟ ਇੱਦਾਂ ਦੀ ਚੀਜ਼ ਕਰਨਾ ਨਹੀਂ ਚਾਹੁੰਦਾ ਜਿਹੜੇ ਲੋਕੀ ਉਹਦੀ ਆਵਾਜ਼ 'ਚ ਏ ਆਈ ਕਰ ਦਿੰਦੇ ਆ।
ਹੂੰ ਉਹ ਮਿਸਯੂਜ਼ ਹੋ ਗਿਆ ਇੱਕ ਤਰੀਕੇ ਨਾਲ ਟੈਕਨੋਲੋਜੀ ਦਾ ਉੱਥੇ।
ਟੌਪਿਕ ਸੋਚੋ, ਸਿੱਧੂ ਕਦੇ ਇੱਦਾਂ ਰੋਮਾਂਟਿਕ ਰੋਮਾਂਟਿਕ ਗਾਣੇ ਘੱਟ ਹੀ ਗਾਉਂਦਾ ਸੀਗਾ ਹਨਾ, ਅਣਖ ਵਾਲੇ ਗਾਣੇ ਹੁੰਦੇ ਸੀ, ਉਹਦੀ ਆਵਾਜ਼ 'ਚ ਰੋਮਾਂਟਿਕ ਉੱਦਾਂ ਵੀ ਬਣਾਈ ਜਾਂਦੇ, ਕੀ ਪਤਾ ਅਗਲਾ ਉੱਦਾਂ ਦਾ ਗਾਣਾ ਕਦੇ ਚਾਹੁੰਦਾ ਨਾ ਹੋਵੇ ਕਿ ਮੇਰੀ ਆਵਾਜ਼ 'ਚ ਆਵੇ। ਇਹ ਨੁਕਸਾਨ ਹੈ। ਫਾਇਦਾ ਇਹ ਹੈ ਕਿ ਨਾਮ ਸਿੱਧੂ ਦਾ ਹੀ ਵੱਜਣਾ ਹਮੇਸ਼ਾ, ਨਾਮ ਤਾਂ ਸਿੱਧੂ ਦਾ ਹੀ ਯੂਜ਼ ਹੋਣਾ ਨਾ,
ਰਹਿਣਾ ਤਾਂ ਉਹੀ ਹੈ, ਪਰ ਉਹੀ ਹੈ ਨਾ, ਨੁਕਸਾਨ ਵੀ ਹੈਗਾ, ਫੈਮਿਲੀ ਨੂੰ
ਨੁਕਸਾਨ ਤਾਂ ਹੁੰਦਾ ਹੀ ਹੈ।
ਤੁਸੀਂ ਉਹਦਾ ਵੀ ਮਤਲਬ ਲੈਵਲ ਡਾਊਨ ਕਰ ਰਹੇ ਹੋ ਇੱਕ ਤਰੀਕੇ ਨਾਲ।
ਬਹੁਤ ਨੁਕਸਾਨ ਹੈ। ਅਗਰ ਤੁਸੀਂ ਫਾਈਨੈਂਸ਼ੀਅਲ ਤੌਰ 'ਤੇ ਵੀ ਕਹਿ ਲਈਏ ਤਾਂ ਉਹਦੇ ਵਿੱਚ ਬਹੁਤ ਜ਼ਿਆਦਾ ਲੋਸ ਹੈ ਉਸ ਚੀਜ਼ ਦਾ, ਕਿਉਂਕਿ ਪਤਾ ਹੀ ਨਹੀਂ ਹੈ ਪਰਿਵਾਰ ਨੂੰ ਕਿ ਇਹ ਗਾਣਾ ਗਾਇਆ ਸੀ ਜਾਂ ਨਹੀਂ
ਹਾਂ ਹਾਂ
ਹਾਂ, ਕਮਾਈ ਕਰ ਗਿਆ ਪਤਾ ਨਹੀਂ।
ਗਾਇਆ ਸੀ, ਉਹਨੇ ਲਿਖਿਆ ਵੀ ਨਹੀਂ, ਉਹ ਕਮਾਈ ਕੋਈ ਹੋਰ ਹੀ ਕਰੀ ਜਾ ਰਿਹਾ ਸਿੱਧੂ ਦੇ ਨਾਮ 'ਤੇ।
ਹਾਂ ਹਾਂ ਕਰ ਗਿਆ, ਬਿਲਕੁਲ ਬਿਲਕੁਲ। ਇਹੀ ਤਾਂ ਮਿਸਯੂਜ਼ ਹੋ ਗਿਆ ਨਾ ਬਈ ਉਸ ਚੀਜ਼ ਦਾ।
ਇਹ ਤਾਂ ਹੈ, ਮਿਸਯੂਜ਼ ਤਾਂ ਹੈ।
ਹਾਂ
ਨਾਲੇ ਮੈਂ ਉਹੀ ਕਹਿ ਰਿਹਾ ਕਿ ਇੱਕ ਨਾ ਬੰਦੇ ਦਾ ਉਹ ਹੁੰਦਾ ਨਾ ਕਿ ਯਾਰ ਮੈਂ ਇੱਦਾਂ ਦਾ ਗਾਣਾ ਲਿਖਦਾ ਕਿ ਇਸ ਤੋਂ ਥੱਲੇ ਨਹੀਂ ਲਿਖਣਾ।
ਹੂੰ ਹਾਂ, ਮਿਆਰ ਇੱਕ ਸੈੱਟ ਕਰਿਆ ਵਾ ਹੁੰਦਾ ਨਾ।
ਜਿਵੇਂ ਸਾਡਾ ਮਿਊਜ਼ਿਕ ਹੈ ਕਿ ਯਾਰ ਇਸ ਤੋਂ ਥੱਲੇ ਮਿਊਜ਼ਿਕ ਨਹੀਂ ਹੋਣਾ ਚਾਹੀਦਾ, ਅਗਲਾ ਜਿਹੜਾ ਆਊਗਾ ਲੈਵਲ ਅਪ, ਫਿਰ ਉਹ ਥੱਲੇ ਚੱਲ ਜਾਂਦਾ ਨਾ ਕਿਸੇ ਹੋਰ ਦਾ ਗਾਣਾ ਜੇ ਕੋਈ ਏ ਆਈ ਕਰ ਦਿੰਦਾ।
ਹਾਂ, ਤੇ ਤੁਹਾਡਾ ਗਾਣਾ ਪਹਿਲਾ ਕਿਹੜਾ ਜ਼ਿਆਦਾ ਸਭ ਤੋਂ ਵਧੀਆ ਰਿਸਪੌਂਸ ਜਿਹਨੇ ਦਿੱਤਾ ਸੀਗਾ, ਜਿਹਨੂੰ ਸੁਣ ਕੇ ਜਾਂ ਮਤਲਬ ਕਿ ਜਿਹਨੂੰ ਸੁਣਾ ਕੇ ਲੋਕਾਂ ਦੇ ਵਿੱਚ ਮਜ਼ਾ ਆ ਗਿਆ ਹੋਵੇ ਕਿ ਹਾਂ ਯਾਰ ਆਹ ਗਾਣੇ ਤੋਂ ਬਾਅਦ ਹੁਣ ਥੋੜ੍ਹਾ ਜਿਹਾ ਸਿਸਟਮ ਠੀਕ ਲੱਗਦਾ ਕਿ ਲਾਈਫ ਸਟਾਈਲ ਸਿੱਧੂ ਦਾ ਹੀ ਗਾਣਾ ਜੀ, ਉਹ ਫਿਰ ਲੀਕ ਵੀ ਹੋਇਆ ਸੀ ਉਹ ਗਾਣਾ ਤਾਂ ਲੀਕ
ਰਿਸਪੌਂਸ ਲਾਈਫ ਸਟਾਈਲ ਸਿੱਧੂ ਦਾ ਲਾਈਫ ਸਟਾਈਲ ਸੀਗਾ। ਉਸ ਤੋਂ ਬਾਅਦ ਆਇਆ ਸੀ, ਹਾਂ ਉਹ ਲੀਕ ਹੀ ਚੱਲਿਆ ਸੀ
ਲੀਕ ਹੀ ਚੱਲੀ ਬਈ, ਪੂਰੀ ਐਲਬਮ ਹੀ ਲੀਕ ਚੱਲੀ ਸੀ ਉਹ ਸਾਰੀ ਤੁਹਾਡੀ।
ਹੀ ਚੱਲਿਆ। ਤੁਹਾਡੇ ਤਕਰੀਬਨ ਜਿੰਨੇ ਗਾਣੇ, ਮੇਰੇ ਖਿਆਲ ਦਸ ਗਾਣੇ ਤੁਸੀਂ ਕਿਹਾ ਸਿੱਧੂ ਨਾਲ, ਉਹ ਤਕਰੀਬਨ ਲੀਕਡ ਹੀ ਰਹੇ ਆ ਗਾਣੇ।
ਸਿੱਧੂ ਨਾਲ।
ਉਹਦਾ ਚੱਕਰ ਕੀ ਸੀਗਾ, ਆਪ ਕਰਦੇ ਸੀਗੇ ਜਾਂ ਕੋਈ ਹੋਰ ਕਰਦਾ ਸੀਗਾ, ਕਿਹਨੂੰ ਭੇਜਦੇ ਸੀ?
ਸਾਨੂੰ ਤਾਂ ਪਤਾ ਹੀ ਨਹੀਂ ਸੀ ਯਾਰ, ਮੈਨੂੰ ਤਾਂ ਇਹ ਨਹੀਂ ਪਤਾ ਲੀਕ ਹੁੰਦੇ ਕਿਵੇਂ, ਅੱਜ ਵੀ ਨਹੀਂ ਪਤਾ ਲੱਗਿਆ ਮੈਨੂੰ ਤਾਂ ਹਨਾ ਕਿ ਇਹ ਹੁੰਦਾ ਸੀਗਾ।
ਬਾਈ ਉਹ ਦੱਸਿਆ ਸਾਨੂੰ ਨੌਲੇਜ ਹੀ ਨਹੀਂ ਸੀਗੀ। ਹਾਂ, ਹੁਣ ਪਤਾ ਲੱਗਿਆ ਜੀ।
ਮੈਂ ਤੁਹਾਨੂੰ ਦੱਸਦਾ ਕਿ ਯਾਰ ਅੱਗੇ ਤੋਂ ਅੱਗੇ ਦੋਸਤਾਂ ਨੂੰ ਸੁਣਾ ਤੇ, ਸਿੱਧੂ ਨੇ ਆਪਣੇ ਦੋਸਤਾਂ ਨੂੰ, ਅਸੀਂ ਆਪਣੇ ਦੋਸਤਾਂ ਨੂੰ, ਕੋਈ ਮੰਗ ਲੈਂਦਾ ਉਹਨੂੰ, ਕਿਉਂਕਿ ਯਾਰ ਨਾ ਮੈਂ ਬਹੁਤ ਵੱਡਾ ਆਰਟਿਸਟ ਸੀਗਾ ਨਾ ਸਿੱਧੂ ਆਰਟਿਸਟ ਸੀਗਾ, ਕਿਸੇ ਨੂੰ ਨਹੀਂ ਪਤਾ ਸੀ ਉਹ ਗਾਣੇ ਲੀਕ ਹੋਣਗੇ, ਕੌਣ ਕਰੂਗਾ।
ਹੂੰ, ਫਰੈਸ਼ ਹੀ ਸੀਗੇ ਸਾਰੇ ਉਸ ਟਾਈਮ।
ਮੈਂ ਹੁਣ ਕੋਈ ਨਵਾਂ ਬੰਦਾ ਹੈ, ਤੁਸੀਂ ਉਹਦੇ ਗਾਣੇ ਕਿਵੇਂ ਲੀਕ ਕਰ ਦੋਗੇ? ਜੇ ਕੋਈ ਜਾਣਦਾ ਹੀ ਨਹੀਂ ਉਹਨੂੰ ਕੋਈ ਸੁਣੂਗਾ?
ਹੂੰ ਨਹੀਂ ਸੁਣੂਗਾ।
ਕੋਈ ਵੀ ਨਹੀਂ ਸੁਣੂਗਾ। ਜਦ ਤੁਹਾਡਾ ਗਾਣਾ ਕੋਈ ਚੱਲੂਗਾ, ਜਾਂ ਸਿੱਧੂ ਦਾ ਜੀ ਵੈਗਨ ਗਾਣਾ ਚੱਲਿਆ, ਉਸ ਤੋਂ ਬਾਅਦ ਇਹ ਗਾਣੇ ਜਿਨ੍ਹਾਂ ਕੋਲ ਸੀਗੇ, ਜਿਨ੍ਹਾਂ ਕੋਲ ਇਹ ਗਾਣੇ ਸੀਗੇ, ਫਿਰ ਉਹਨਾਂ ਨੇ ਲੀਕ ਕਰਤੇ ਕਿ ਯਾਰ ਆਹ ਦੇਖ ਇਹਦਾ ਗਾਣਾ ਇਹ ਵੀ ਪਿਆ ਮੇਰੇ ਕੋਲ, ਇਹ ਵੀ ਪਿਆ।
ਸਾਰੇ ਤੁਰਨੇ ਸ਼ੁਰੂ ਹੋਏ। ਜੀ ਵੈਗਨ ਕਿੰਨੀ ਦੇਰ ਬਾਅਦ ਆਇਆ ਤੁਹਾਡੇ ਗਾਣੇ ਬਣਾਉਣ ਤੋਂ ਬਾਅਦ, ਜਦੋਂ ਤੁਸੀਂ ਗਾਣੇ ਬਣਾ ਕੇ ਰੱਖੇ ਹੋਏ ਸੀ?
ਜਦ ਸਿੱਧੂ ਗਿਆ ਉਸ ਤੋਂ ਦੋ ਕੁ ਮਹੀਨੇ ਬਾਅਦ ਆ ਗਿਆ ਸੀ।
ਜੀ ਵੈਗਨ ਆ ਗਿਆ ਸੀਗਾ।
ਹਾਂ, ਕਿਉਂਕਿ ਸਿੱਧੂ ਗਿਆ ਉੱਥੇ, ਉੱਥੇ ਬਾਈ ਨੂੰ ਐਲੀ ਵੀਰਾ ਮਿਲਿਆ ਹਨਾ, ਤੇ ਇੱਕ ਰੈਪਰ ਸੀਗਾ ਬੰਕਾ ਹਨਾ, ਉਹ ਮਿਲਿਆ ਤੇ ਉਹਨਾਂ ਨੇ ਦੀਪ ਜੰਡੂ ਬਾਈ ਨਾਲ ਮਿਲਵਾਇਆ ਤੇ ਦੀਪ ਜੰਡੂ ਬਾਈ ਨੇ ਸਿੱਧੂ ਦਾ ਗਾਣਾ ਕਰਿਆ, ਆ ਗਿਆ ਨੀ ਹੋਈ ਬਿੱਲੋ ਟਾਈਮ, ਘੜੀ ਹੋਣੀ ਤੇਰਾ ਟਾਈਮ ਮੇਰਾ ਹੋਊਗਾ।
ਬਿਲਕੁਲ ਬਿਲਕੁਲ, ਹਾਂ ਮੈਨੂੰ ਯਾਦ ਹੈ ਉਹ ਗਾਣਾ ਮੈਂ ਨਾ ਸਿੱਧੂ ਦੇ ਮੂੰਹੋਂ ਆਪ ਵੀ ਸੁਣਿਆ ਸੀਗਾ ਜੀ ਐਨ ਈ ਦੇ ਵਿੱਚ, ਜਦੋਂ ਉਹ ਪੜ੍ਹਦਾ ਸੀਗਾ ਨਾ ਉਸ ਟਾਈਮ, ਉਹ ਅਸੀਂ ਗਏ ਸੀਗੇ ਉਸ ਕੋਈ ਇਵੈਂਟ ਦੇ ਉੱਤੇ ਉੱਥੇ, ਤੇ ਇਵੈਂਟ ਦੇ ਉੱਤੇ ਪਰਫਾਰਮੈਂਸ ਕੀਤੀ ਤਾਂ ਉੱਥੇ ਸਿੱਧੂ ਐਂਕਰਿੰਗ ਕਰ ਰਿਹਾ ਸੀਗਾ, ਤਾਂ ਸਿੱਧੂ ਨੇ ਉਹ ਗਾਣਾ ਉੱਥੇ ਲਾਈਵ ਸੁਣਾਇਆ ਸੀਗਾ ਉਸ।
ਤਾਂ ਫਿਰ ਸਾਡੇ ਕੋਲ ਵੋਕਲ ਪਈ ਹੈ ਸਿੱਧੂ ਦੀ, ਉਹਨੇ ਪੂਰਾ ਗਾਇਆ ਹੋਇਆ, ਪਰ ਉਹਨੇ ਅੱਗੇ ਦੇਤਾ ਸੀ।
ਉਹ ਹੈਗੀ ਵੋਕਲ, ਉਹਦੀ ਵੋਕਲ 'ਚ ਰਿਕਾਰਡ ਹੋਇਆ ਹੋਇਆ ਬਾਈ ਦੀ।
ਮੈਂ ਕਿਹਾ ਚੱਲ ਫਿਰ ਸਿੱਧੂ ਵੀ ਕਹਿ ਰਿਹਾ ਛੱਡ ਆਪਾਂ ਦੇਤਾ ਅੱਗੇ ਆਪਾਂ ਹੀ ਕਰਨਾ।
ਤੇ ਹੋਰ ਗਾਣਾ ਵੀ ਹੈ ਕੋਈ ਜਿਹੜਾ ਅੱਜ ਤੱਕ ਸਿੱਧੂ ਦਾ, ਜਿਹੜੇ ਚਲੋ ਇਹ ਤਾਂ ਆ ਗਏ ਅੱਠ ਦਸ ਜਿਹੜੇ ਗਾਣੇ ਸੀਗੇ ਹੈ ਨਾ, ਇਹ ਲੀਕ ਹੋ ਕੇ ਸਾਹਮਣੇ ਆ ਗਏ ਲੋਕਾਂ ਦੇ ਵਿੱਚ, ਕੋਈ ਹੋਰ ਐਸਾ ਗਾਣਾ ਹੈਗਾ ਜਿਹੜਾ ਹਜੇ ਤੱਕ ਤੁਹਾਡੇ ਕੋਲ ਪਿਆ ਤੇ ਰਿਲੀਜ਼ ਨਹੀਂ ਹੋਇਆ ਹੈਗਾ?
ਹੈਗੇ ਆ ਭਾਜੀ ਗਾਣੇ, ਉਹ ਮੈਂ ਦੱਸ ਨਹੀਂ ਸਕਦਾ ਪਰ ਗਾਣੇ ਪਏ ਆ।
ਗਾਣੇ ਪਏ ਆ ਤੇ ਉਹ ਪਰਿਵਾਰ ਦੇ ਨਾਲ ਕਰੀ ਨਹੀਂ ਹੈ ਗੱਲਬਾਤ ਕਿ ਸਾਡੇ ਕੋਲ ਇਹ ਗਾਣੇ ਪਏ ਆ ਕਿ ਆਪਾਂ ਰਿਲੀਜ਼ ਕਰ ਸਕਦੇ ਇਹਨਾਂ ਨੂੰ?
ਹਾਂ ਮੈਂ ਭੇਜੇ ਸੀਗੇ। ਨਹੀਂ, ਮੈਂ ਉਹਨਾਂ ਮੇਰੀ ਉਹਨਾਂ ਦੇ ਨਾਲ ਨਹੀਂ ਜ਼ਿਆਦਾ ਗੱਲ ਹੋਈ। ਮੇਰੀ ਇੱਕ ਖੁਸ਼ ਉਹਨਾਂ ਦਾ ਭਰਾ ਹੈ ਸਿੱਧੂ ਬਾਈ ਦਾ ਖੁਸ਼, ਤੇ ਉਹ ਬਾਈ ਨੂੰ ਭੇਜੇ ਸੀਗੇ ਮੈਂ ਗਾਣੇ, ਆਸਟ੍ਰੇਲੀਆ ਰਹਿੰਦਾ ਵੀਰਾ।
ਹਾਂ ਹੈਗਾ। ਅੱਛਾ, ਹੂੰ, ਕੀ ਕਿਹਾ ਉਹਨਾਂ ਨੇ ਫਿਰ?
ਕੋਈ ਨਾ, ਉਹਨੇ ਕਿਹਾ ਕਿ ਮੈਂ ਅੱਗੇ ਭੇਜਤੇ।
ਅੱਛਾ, ਹਜੇ ਕੋਈ ਰਿਸਪੌਂਸ ਨਹੀਂ ਆਇਆ।
ਹਜੇ ਰੱਖੇ ਹੋਏ ਆ, ਮਤਲਬ ਉਹਨਾਂ ਨੇ ਮਰਜ਼ੀ ਆ ਹੁਣ ਉਹਨਾਂ ਦੀ ਕਦੋਂ
ਨਹੀਂ, ਉਹ ਤਾਂ ਉਹਨਾਂ ਦੀ ਮਰਜ਼ੀ ਆ ਕਦੋਂ ਕਰਨੇ ਆ, ਕਿਉਂਕਿ
ਨਹੀਂ ਬਿਲਕੁਲ,
ਕਰਨਾ।
ਉਹ ਹੁਣ ਉਹਨਾਂ ਨੂੰ ਵੀ
ਪਰ ਹੈ ਤਾਂ ਪ੍ਰੋਪਰਟੀ ਹੈ, ਰਹੇਗਾ ਤਾਂ ਫਾਇਦਾ ਹੀ ਨਾ ਉਸ ਚੀਜ਼ ਦਾ, ਕਿਉਂਕਿ ਇਸ ਟਾਈਮ ਉਹਨਾਂ ਨੂੰ ਵੀ ਲੋੜ ਹੈਗੀ ਇਸ ਚੀਜ਼ ਦੀ ਕਿ ਜਿਹੜੇ ਗਾਣੇ ਸੱਚੀਓ ਬਣੇ ਹੋਏ ਆ, ਜਿਵੇਂ ਏ ਆਈ ਜਨਰੇਟਡ ਨਹੀਂ ਹੈਗੇ, ਤੇ ਜਿਹੜੇ ਬੰਦਾ ਖੁਦ ਗਾ ਕੇ ਗਿਆ ਹੋਇਆ। ਚਲੋ ਇਸ ਗੱਲ ਦਾ ਸਾਰਿਆਂ ਨੂੰ ਪਤਾ ਹੀ ਹੈ ਕਿ ਉਹ ਗਾਣੇ ਕਾਫੀ ਟਾਈਮ ਪੁਰਾਣੇ ਆ, ਉਹਨਾਂ ਦੇ ਵਿੱਚ ਵੋਕਲ ਪੁਰਾਣੀ ਹੈ, ਪਰ ਹੁਣ ਵੋਕਲ ਨੂੰ ਹੋਰ ਨਿਖਾਰਿਆ ਜਾ ਸਕਦਾ ਬਸ ਏ ਆਈ ਦੀ ਹੈਲਪ ਦੇ ਨਾਲ।
ਨਹੀਂ, ਉਹ ਗਾਣੇ ਆਉਂਗੇ ਤਾਂ ਸਹੀ, ਕਦੇ ਨਾ ਕਦੇ ਤਾਂ ਆਉਂਗੇ ਹੀ, ਕਿਉਂਕਿ ਇੱਕ ਟਾਈਮ ਹੈ, ਸਿ- ਸਿੱਧੂ ਹੁਣ ਨਵੀਂ ਚੀਜ਼ ਤਾਂ ਕਰ ਨਹੀਂ ਸਕਦਾ ਕੁਛ, ਉਹ ਖਤਮ ਤਾਂ ਹੋ ਹੀ ਜਾਣੀ ਹੈ ਇੱਕ ਨਾ ਇੱਕ ਦਿਨ, ਤਾਂ ਉਦੋਂ ਇਹ ਗਾਣੇ ਯੂਜ਼ ਹੋਣਗੇ। ਬਹੁਤ ਪ੍ਰੋਡਿਊਸਰਾਂ ਕੋਲ ਗਾਣੇ ਹੋਣੇ ਇੱਦਾਂ ਦੇ ਹਜੇ,
ਸਾਰੇ ਇਕੱਠੇ
ਹੂੰ
ਮੇਰੇ ਹਿਸਾਬ ਨਾਲ ਸੌ ਗਾਣੇ ਤਾਂ ਹੋਣੇ ਹਜੇ ਘੱਟੋ ਘੱਟ ਜਿਹੜੇ ਸਿੱਧੂ ਦੇ ਆਉਣੇ ਆ।
ਬਹੁਤ ਗਾਣੇ ਆ ਬਾਈ ਉਹਦੇ,
ਹੂੰ
ਹੁਣ ਐਲਬਮ ਵੀ ਉਹਦੀ ਅਨਾਉਂਸ ਕਰੀ ਹੈ, ਈ ਪੀ।
ਪਰ ਕਦੇ ਸੋਚਿਆ ਨਹੀਂ ਹੈਗਾ ਕਿ ਗਾਣੇ ਬਾਰ-ਬਾਰ ਲੀਕ ਹੁੰਦੇ ਆ? ਜਾਂ ਸਿੱਧੂ ਨੇ ਵੀ ਤੁਹਾਨੂੰ ਕਿਹਾ ਇੱਕ ਵਾਰ ਹੈ ਨਾ, ਲਾਈਵ ਦੇ ਵਿੱਚ ਵੀ ਮੇਰਾ ਖਿਆਲ ਕਿਹਾ, ਫੋਨ ਕਰਕੇ ਕਿਹਾ ਸੀ ਸ਼ਾਇਦ ਹੈ ਨਾ ਜੀ, ਤੇ ਕਿ ਮੇਰੇ ਗਾਣੇ ਵਾਰ-ਵਾਰ ਲੀਕ ਹੋ ਰਹੇ ਆ, ਤੇ ਉਹ ਬੰਦੇ ਨੂੰ ਫਿਰ ਵੀ ਡਾਊਟ ਹੋ ਹੀ ਜਾਂਦਾ, ਪਤਾ ਨਹੀਂ ਯਾਰ ਇਹੀ ਕਰਵਾ ਰਹੇ ਆ।
ਨਹੀਂ, ਫੋਨ ਕਰਕੇ ਗਿਆ ਸੀ ਮੈਨੂੰ। ਹੂੰ ਨਹੀਂ, ਮੇਰੇ ਨਾਲ ਸਾਡੇ ਨਾਲ ਡਾਊਟ ਪਤਾ ਕਿਉਂ ਨਹੀਂ ਹੋ ਸਕਦਾ ਸੀ ਵੀਰੇ, ਕਿਉਂਕਿ ਉਹਨੂੰ ਪਤਾ ਸੀ ਇਹਨਾਂ ਨੂੰ ਕੋਈ ਵੀ ਨਹੀਂ ਜਾਣਦਾ ਇੰਡਸਟਰੀ 'ਚ,
ਹੁੰਦੀਆਂ ਸੀ ਇੱਦਾਂ ਦੀਆਂ ਗੱਲਾਂ ਬਾਤਾਂ ਜਾਂ ਕਦੇ?
ਪਤਾ ਹੀ ਨਹੀਂ ਸਾਨੂੰ, ਨੌਲੇਜ ਨਹੀਂ ਸੀ।
ਸਾਨੂੰ ਕੁਛ ਕੋਈ ਬੰਦਾ ਹੀ ਨਹੀਂ। ਮੈਂ ਕਹਿ ਤਾਂ ਰਿਹਾ ਆਪਾਂ ਜਮਾ ਫਰੈਸ਼ਰ ਕਿ ਯਾਰ ਤੁਸੀਂ ਮੈਨੂੰ ਬੈਟ ਫੜਾਤਾ ਤੇ ਮੈਂ ਕੋਈ ਵਧੀਆ ਕ੍ਰਿਕਟਰ ਬਣ ਗਿਆ, ਪਰ ਮੈਨੂੰ ਨੌਲੇਜ ਨਹੀਂ ਹੈ ਕੋਈ, ਹਨਾ, ਕਿ ਆਪਾਂ ਮਿਊਜ਼ਿਕ ਬਣਾਤਾ ਉਹ ਵਧੀਆ ਚੱਲ ਗਿਆ, ਪਰ ਸਾਨੂੰ ਕੋਈ ਨੌਲੇਜ ਨਹੀਂ ਸੀਗੀ, ਕੋਈ ਆਰਟਿਸਟ ਨਹੀਂ ਜਾਣਦਾ ਸੀਗਾ ਸਿੱਧੂ ਤੋਂ ਇਲਾਵਾ ਉਸ ਟਾਈਮ ਕੋਈ ਵੀ ਨਹੀਂ ਜਾਣਦਾ ਸੀਗਾ।
ਤੇ ਆਰਟਿਸਟ ਬਾਕੀ ਫਿਰ ਲਿੰਕ 'ਚ ਕਿਵੇਂ ਆਏ? ਹੋਰ ਉਸ ਤੋਂ ਬਾਅਦ ਸਿੱਧੂ ਤੋਂ ਬਾਅਦ
ਫਿਰ
ਜਦੋਂ ਗਾਣੇ ਚੱਲ ਗਏ ਸੀ ਫਿਰ ਉਦੋਂ ਸਿੱਧੂ ਦੇ ਹਨਾ,
ਕਿਹੜਾ ਆਰਟਿਸਟ
ਸਿੱਧੂ ਤੋਂ
ਹੂੰ
ਆਰਟਿਸਟ ਕਿਹੜਾ ਆਇਆ ਹੋਰ ਲਿੰਕ 'ਚ?
ਬਾਅਦ ਐਲੀ ਵੀਰਾ ਆਇਆ ਸੀ।
ਐਲੀ ਬਾਈ ਮਿਲਿਆ ਸੀ ਸਾਨੂੰ।
ਐਲੀ ਮੰਗੜ,
ਹਾਂ ਹੂੰ
ਹਾਂ, ਉਹ ਬਾਈ ਦੇ ਆਪਾਂ ਬਹੁਤ ਗਾਣੇ ਬਣਾਏ, ਟਿੰਟਡ ਵਿੰਡੋਜ਼ ਬਹੁਤ ਚੱਲਿਆ ਸੀਗਾ ਹਨਾ, ਟੈਟੂ ਗਾਣਾ, ਫਿਊਚਰ ਗਾਣਾ, ਬਹੁਤ ਸਾਰੇ ਗਾਣੇ ਸੀਗੇ ਭਾਜੀ ਜਿਹੜੇ ਚੱਲੇ।
ਬਿਲਕੁਲ, ਫਿਊਚਰ ਮੇਰਾ ਖਿਆਲ, ਹਾਂ ਟੈਟੂ।
ਫਿਰ ਟੀਮ ਜੀ ਬਣ ਗਈ ਸਾਡੀ ਨਾ ਉਹਨਾਂ ਨਾਲ ਵੀ ਹਨਾ, ਫਿਰ
ਫਿਰ ਵੱਡੇ ਉਹਦੇ ਥਰੂ ਵੱਡਾ ਬਾਈ ਮਿਲ ਗਿਆ,
ਤੇ
ਵੱਡਾ ਬਾਈ
ਵੱਡਾ ਕਰਿਆ।
ਐਲੀ ਸਿੱਧੂ ਦੇ ਥਰੂ ਆਇਆ ਜਾਂ ਮਤਲਬ ਕਿ ਖੁਦ ਹੀ ਕੰਟੈਕਟ ਹੋਇਆ?
ਆ ਨਹੀਂ, ਸਿੱਧੂ ਦੇ ਸਿੱਧੂ ਬਾਈ ਦੇ ਥਰੂ ਹੀ।
ਸਿੱਧੂ ਦੇ ਥਰੂ, ਸਿੱਧੂ ਦੇ ਥਰੂ ਹੈ।
ਸਿੱਧੂ ਦੇ ਥਰੂ।
ਹਾਂਜੀ ਹਾਂਜੀ
ਸਿੱਧੂ ਬਾਈ ਨੇ ਉਹਨੂੰ ਗਾਣੇ ਸੁਣਾਏ ਸੀਗੇ ਕਿ ਯਾਰ ਮੈਂ ਇਹ ਗਾਣੇ ਲਿਖੇ ਆ, ਜੇ ਕੋਈ ਪਸੰਦ ਆ ਤਾਂ ਦੇਖ ਲਈ।
ਕੈਡੀਲੈਕ ਗਾਣਾ ਫਿਰ ਐਲੀ ਬਾਈ ਨੇ ਕਰਿਆ ਸੀ ਤੇ ਉਹਨੇ ਆਪਾਂ ਆਪਾਂ ਬਣਾਇਆ ਸੀ ਮਿਊਜ਼ਿਕ।
ਉਹ ਗਾਣਾ ਬਹੁਤ ਸੋਹਣਾ ਤੁਹਾਡਾ ਕੈਡੀ।
ਨਹੀਂ, ਇੱਕ ਐਲੀ ਵੀਰੇ ਦਾ ਵੀ ਆਇਆ ਕੈਡੀਲੈਕ।
ਕੈਡੀਲੈਕ ਆਇਆ ਬਾਈ, ਇੱਕ ਇਹਦਾ ਵੀ ਆਇਆ ਬਾਅਦ ਚ।
ਅੱਛਾ, ਇੱਕ ਤੁਹਾਡਾ ਜਿਹੜਾ ਸਿੱਧੂ ਦੇ ਨਾਲ ਉਹਨੇ
ਹਾਂ
ਹਾਂਜੀ
ਫੀਚਰ ਕੀਤਾ ਹੋਇਆ ਸਿੱਧੂ ਨੇ, ਉਹ ਕੈਡੀਲੈਕ ਵੀ ਬਹੁਤ ਸੋਹਣਾ ਗਾਣਾ ਹੈ।
ਹਾਂ, ਉਹ ਬਾਅਦ ਚ ਆਇਆ ਸੀ। ਹਾਂ ਹਾਂ ਹਾਂ, ਉਹ।
ਹਾਂ, ਇੱਕ ਐਲੀ ਬਾਈ ਨੂੰ ਦਿੱਤਾ ਸੀ ਪਹਿਲਾਂ, ਉਹਦਾ ਨਾਂ ਸੀ ਕ੍ਰੈਸਲਰ।
ਅੱਛਾ।
ਫਿਰ ਐਲੀ ਬਾਈ ਕਹਿੰਦਾ ਕਿ ਮੈਂ ਕੈਡੀਲੈਕ ਰੱਖਣਾ ਇਹਦਾ ਨਾਂ, ਕਿ ਮੇਰੇ ਕੋਲ ਕੈਡੀਲੈਕ ਹੈ, ਕ੍ਰੈਸਲਰ ਦੀ ਜਗ੍ਹਾ ਯੂਜ਼ ਕਰਿਆ।
ਹੂੰ।
ਫਿਰ ਉਹ ਕਹਿੰਦਾ ਕਿ ਇਹ ਮਿਊਜ਼ਿਕ ਕਿਹਨੇ ਕਰਿਆ? ਉਹ ਕਹਿੰਦਾ ਗੇਮ ਚੇਂਜਰ ਹੈ, ਇੰਡੀਆ ਰਹਿੰਦੇ ਆ ਚੰਡੀਗੜ੍ਹ। ਕਹਿੰਦੇ ਮੈਨੂੰ ਨੰਬਰ ਦੇ। ਉਹਨੂੰ ਸੀਗਾ ਕਿ ਯਾਰ ਨਵੀਂ ਟੀਮ ਨਾਲ ਵੀ ਕੰਮ ਕਰੀਏ ਬਾਈ, ਕਿਉਂਕਿ ਦੀਪ ਜੰਡੂ ਨਾਲ ਹੀ ਕਰਦਾ ਸੀ ਐਲੀ। ਤਾਂ ਉਹਨੇ ਕਿਹਾ ਕਿ ਮਿਊਜ਼ਿਕ ਬਹੁਤ ਘੈਂਟ ਕਰਿਆ, ਕਹਿੰਦਾ ਤੂੰ ਬਣਾਏ ਗਾਣਾ। ਮੈਂ ਕਿਹਾ ਠੀਕ ਹੈ। ਫਿਰ ਐਲੀ ਦਾ ਪਹਿਲਾ ਗਾਣਾ ਸੀ, ਲਿਖਿਆ ਸਿੱਧੂ ਨੇ ਸੀਗਾ, ਪਹਿਲਾਂ ਹੀ ਸਿੱਧੂ ਨੇ ਦਿੱਤਾ ਸੀ ਉਹਨੂੰ ਗਾਣਾ ਐਲੀ ਨੂੰ, ਤੇ ਸਾਡਾ ਮਿਊਜ਼ਿਕ ਸੀਗਾ।